ਛੇਵੇਂ ਪਾਤਸ਼ਾਹ ਗੁਰੂ ਹਰਗੋਬਿੰਦ ਮਹਾਰਾਜ ਮੀਰੀ ਪੀਰੀ ਦੇ ਮਾਲਕ ਜਦੋਂ ਪਹਿਲਾ ਘੋੜਾ ਲੈ ਕੇ ਬਾਬਾ ਬਿਧੀ ਚੰਦ ਆ ਗਿਆ, ਦੂਸਰਾ ਘੋੜਾ ਲੈ ਕੇ ਆਉਣਾ ਸੀ। ਬਾਬੇ ਬਿਧੀ ਚੰਦ ਨੇ ਹੱਥ ਜੋੜ ਕੇ ਬੇਨਤੀ ਕੀਤੀ, ਸੱਚੇ ਪਾਤਸ਼ਾਹ ਮੈਨੂੰ ਆਸ਼ੀਰਵਾਦ ਬਖਸ਼ੋ, ਜਿਵੇਂ ਮੈਂ ਇਹ ਘੋੜਾ ਲੈ ਕੇ ਆ ਗਿਆ ਨਾ, ਮੈਂ ਦੂਸਰਾ ਵੀ ਘੋੜਾ ਲੈ ਕੇ ਆਵਾਂ। ਸੱਚੇ ਪਾਤਸ਼ਾਹ ਨੇ ਛਾਤੀ ਨਾਲ ਲਾ ਕੇ ਮੱਥਾ ਚੁੰਮ ਕੇ ਜਿਹੜੇ ਲਫ਼ਜ਼ ਬਾਬਾ ਬਿਧੀ ਚੰਦ ਨੂੰ ਆਖੇ, ਗੁਰੂ ਹਰਗੋਬਿੰਦ ਪਾਤਸ਼ਾਹ ਮਹਾਰਾਜ ਨੇ ਇਉਂ ਬੇਨਤੀ ਕੀਤੀ ਜਾਏ।
ਛੇਵੇਂ ਪਾਤਸ਼ਾਹ ਨੇ ਕਿਹਾ ਸੂਰਮੇ ਨੂੰ, ਪੂਰੀ ਹੋਵੇਗੀ ਤੇਰੀ ਮੰਗ ਸਿੱਖਾ, ਪੂਰੀ ਹੋਵੇਗੀ ਤੇਰੀ ਮੰਗ ਸਿੱਖਾ।
ਕਿਸੇ ਗੱਲ ਤੋਂ ਝਿਜਕਣਾ ਮੂਲ ਨਹੀਂ, ਸਾਨੂੰ ਸਮਝਣਾ ਸਦਾ ਹੀ ਸੰਗ ਸਿੱਖਾ, ਸਾਨੂੰ ਸਮਝਣਾ ਸਦਾ ਹੀ ਸੰਗ ਸਿੱਖਾ।
ਓ ਛੇਵੇਂ ਪਾਤਸ਼ਾਹ ਨੇ ਕਿਹਾ ਸੂਰਮੇ ਨੂੰ, ਪੂਰੀ ਹੋਵੇਗੀ ਤੇਰੀ ਮੰਗ ਸਿੱਖਾ, ਪੂਰੀ ਹੋਵੇਗੀ ਤੇਰੀ ਮੰਗ ਸਿੱਖਾ।
ਕਿਸੇ ਗੱਲ ਤੋਂ ਝਿਜਕਣਾ ਮੂਲ ਨਹੀਂ, ਸਾਨੂੰ ਸਮਝਣਾ ਸਦਾ ਹੀ ਸੰਗ ਸਿੱਖਾ, ਸਾਨੂੰ ਸਮਝਣਾ ਸਦਾ ਹੀ ਸੰਗ ਸਿੱਖਾ।
ਉਹ ਘੋੜੇ ਜਿਹੜੇ ਤਬੇਲੇ ਦੇ ਵਿੱਚ ਬੱਧੇ, ਘੋੜੇ ਜਿਹੜੇ ਤਬੇਲੇ ਦੇ ਵਿੱਚ ਬੱਧੇ, ਉੱਥੇ ਪਹੁੰਚ ਜਾਵੀਂ ਲਾ ਕੇ ਢੰਗ ਸਿੱਖਾ, ਉੱਥੇ ਪਹੁੰਚ ਜਾਵੀਂ ਓਏ ਲਾ ਕੇ ਢੰਗ ਸਿੱਖਾ।
ਸੇਵਕ ਗੁਰੂ ਘਰ ਦਾ ਬਣ ਕੇ ਚੱਲਿਆ ਏ, ਸੇਵਕ ਗੁਰੂ ਘਰ ਦਾ ਬਣ ਕੇ ਚੱਲਿਆ ਏ, ਤੈਨੂੰ ਚੜ੍ਹਿਆ ਏ ਸੇਵਾ ਦਾ ਰੰਗ ਸਿੱਖਾ, ਤੈਨੂੰ ਚੜ੍ਹਿਆ ਏ ਸੇਵਾ ਦਾ ਰੰਗ ਸਿੱਖਾ।
ਜਿਹੜਾ ਕੰਮ ਤੂੰ ਕਰੇਗਾ ਫਤਿਹ ਹੋਸੀ, ਲੈ ਕੇ ਮੁੜੇਗਾ ਜਲਦੀ ਤਿਰੰਗ ਸਿੱਖਾ, ਲੈ ਕੇ ਮੁੜੇਗਾ ਜਲਦੀ ਤਿਰੰਗ ਸਿੱਖਾ।
ਸਵਿੰਦਰ ਹੀਰਾ ਪੰਜਾਬ ਉਡੀਕਦਾ ਰਹੂ, ਪਾ ਕੇ ਕਾਠੀਆਂ ਕੱਸ ਲਈਂ ਤੰਗ ਸਿੱਖਾ,
ਪਾ ਕੇ ਕਾਠੀਆਂ ਕੱਸ ਲਈਂ ਤੰਗ ਸਿੱਖਾ।